ਸੋ ਸਤਿ ਆਨੁ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਲੋਕਰਾਏ ਨਿਊਜ਼ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨ ਮੰਤਰੀ ਤੇ ਅਕਾਲੀ ਦਲ ਦੇ ਮੌਜੂਦਾ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਅੱਜ ਅਕਾਲੀ ਦਲ ਦਾ ਇੱਕ ਵਫਦ ਪਟਿਆਲਾ ਦੀ ਨਾਬਾ ਜੇਲ੍ਹ ਵਿੱਚ ਮਿਲਣ ਵਾਸਤੇ ਪਹੁੰਚਦਾ ਹੈ ਪਰ ਦੂਸਰੇ ਪਾਸੇ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਉਸ ਵਫਤ ਨੂੰ ਮਜੀਠੀਆ ਨਾਲ ਨਹੀਂ ਮਿਲਣ ਦਿੱਤਾ ਜਾਂਦਾ ਉਸ ਵਫਤ ਦੇ ਵਿੱਚ ਅਕਾਲੀ ਦਲ ਦੇ ਸਾਰੇ ਹੀ ਸੀਨੀਅਰ ਲੀਡਰ ਸਾਬਕਾ ਮੰਤਰੀ ਸੀ ਜੋ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਦੇ ਵੱਲੋਂ ਜੋ ਇਲਜ਼ਾਮ ਲਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਖੁਦ ਪਟਿਆਲਾ ਜੇਲ੍ਹ ਦੇ ਜਿਹੜਾ ਨਾਪਾ ਜੇਲ੍ਹ ਦੇ ਸੁਪਰਟੈਂਡੈਂਟ ਨੇ ਪੁਰਨਾ ਦਿਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਜੇ ਸਰਕਾਰ ਉਹਨਾਂ ਨੂੰ ਨਹੀਂ ਮਿਲਣ ਦਿੰਦੇ ਜੋ ਹੁਣ ਮਜੀਠੀਆ ਨੂੰ ਮਿਲਣ ਵਾਸਤੇ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨਾਲ ਮੁਲਾਕਾਤ ਵੀ ਨਹੀਂ ਕਰ ਸਕਦੇ ਇਸੇ ਬਾਰੇ ਕਿਹੜੇ ਕਿਹੜੇ ਮੰਤਰੀ ਅੱਜ ਮਿਲਣ ਵਾਸਤੇ ਗਏ ਸੀ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ ਉਹਨਾਂ ਨੇ ਕੀ ਕਿਹਾ ਹੁਣ ਮਜੀਠੀਆ ਕਦੋਂ ਚਿਰ ਤੋਂ ਬਾਹਰ ਆਉਣਗੇ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਬੁਖਲਾੜ ਦੇ ਵਿੱਚ ਕਿ ਮਜੀਠੀਆ ਦੇ ਉੱਪਰ ਲਾਏ ਹੋਏ ਦੋਸ਼ ਉਹ ਅਜੇ ਤੱਕ ਸਾਬਤ ਨਹੀਂ ਕਰ ਪਾਈ ਜੋ ਕਿ ਮਜੀਠੀਆ ਨੂੰ ਜ਼ਮਾਨਤ ਮਿਲ ਸਕਦੀ ਏ ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜਰੂਰ ਦਬਾ ਦਿਓ ਤਾਂ ਕਿ ਲੋਕਾਂ ਇਹ ਚੈਨਲ ਦੀ ਹਰ ਖਬਰ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ ਜੋ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ 25 ਜੂਨ ਨੂੰ ਜੋ ਪਹਿਲਾਂ ਉਹਨਾਂ ਦਾ ਦੋ ਵਾਰ ਰਿਮਾਂਡ ਲਿਆ ਗਿਆ ਦੋ ਵਾਰ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਨੂੰ ਨaik ਹਰਾਸ ਤੋਂ ਪੇਸ਼ ਕੀਤਾ ਗਿਆ ਵਿਜੀਲੈਂਸ ਨੇ ਜਿਹੜਾ ਕਿ ਉਹਨਾਂ ਦੇ ਉੱਪਰ ਇਲਜ਼ਾਮ ਲਾਇਆ ਔਰ ਉਸ ਇਲਜ਼ਾਮਾਂ ਦੇ ਵਿੱਚ ਵਿਜੀਲੈਂਸ ਪਿਛਲੇ ਲਗਭਗ 1 ਮਹੀਨੇ ਤੋਂ ਸਬੂਤ ਇਕੱਠੇ ਕਰਨ ਲੱਗੀ ਹੋਈ ਹੈ ਪਰ ਵਿਜੀਲੈਂਸ ਵੱਲੋਂ ਅਜੇ ਤੱਕ ਕੋਈ ਵੀ ਪੁਖਤਾ ਸਬੂਤ ਜੋ ਅਦਾਲਤ ਵਿੱਚ ਨਹੀਂ ਪੇਸ਼ ਕੀਤੇ ਗਏ ਜਿਹੜੇ ਕਿ ਅੱਜ ਵਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਮੁਹਾਲੀ ਅਦਾਲਤ ਵਿੱਚ ਲਗਭਗ 4 ਘੰਟੇ ਬਹਿਸ ਚੱਲੀ ਦੋਨਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਤੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਅਗਲੀ ਸੁਣਵਾਈ ਹੈ ਉਹ 1 ਅਗਸਤ ਤੱਕ ਟਾਲ ਦਿੱਤੀ ਗਈ ਜਦੋਂ ਕਿ ਹੁਣ 1 ਅਗਸਤ ਨੂੰ ਫੇਰ ਦੁਬਾਰਾ ਸੁਣਵਾਈ ਹੋਵੇਗੀ ਜੋ ਵਿਕਰਮਜੀਤ ਸਿੰਘ ਜੀਠੀਆ ਦੀ ਜ਼ਮਾਨਤ ਹੋ ਸਕਦੀ ਹੈ ਕਿਉਂਕਿ ਵਿਜੀਲੈਂਸ ਵੱਲੋਂ ਕੋਈ ਵੀ ਪੁਖਤਾ ਸਮੂਤ ਅਜੇ ਤੱਕ ਪੇਸ਼ ਨਹੀਂ ਕੀਤੇ ਗਏ ਜੋ ਅੱਜ ਜੱਜ ਸਾਹਿਬ ਨੇ ਆਪਣੇ ਤੇਵਰ ਦਿਖਾਏ ਜੋ ਪਹਿਲਾ ਪਟੀਸ਼ਨ ਦਾਇਰ ਕੀਤੀ ਗਈ ਸੀ ਜੋ ਵਕੀਲ ਮਜੀਠੀਆ ਦੇ ਉਹਨਾਂ ਨੇ ਕਿਹਾ ਸੀ ਕਿ ਸਾਰੀ ਜੋ ਸੁਣਵਾਈਏ ਉਹ ਜਨਤਕ ਹੋਣੀ ਚਾਹੀਦੀ ਹੈ ਲਾਈਵ ਹੋਣੀ ਚਾਹੀਦੀ ਹੈ ਜਿਸ ਕਰਕੇ ਅੱਜ ਸਾਰੀ ਸੁਣਵਾਈ ਜਿਹੜੀ ਹੈ ਉਹ ਲਾਈਵ ਤਾਂ ਨਹੀਂ ਹੋਈ ਪਰ ਜਿਹੜੇ ਉੱਥੇ ਲੋਕ ਮੌਜੂਦ ਸੀ ਉਹਨਾਂ ਨੂੰ ਅੱਜ ਉਸ ਜੋ ਅਦਾਲਤ ਦੇ ਅੰਦਰ ਐਂਟਰ ਕਰਨ ਦਿੱਤਾ ਗਿਆ ਵਕੀਲਾਂ ਨੂੰ ਜਦੋਂ ਕਿ ਪਿਛਲੀ ਸੁਣਵਾਈ ਦੌਰਾਨ ਵਕੀਲਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਸੀ ਅਤੇ ਵਕੀਲਾਂ ਦੇ ਵੱਲੋਂ ਇਹੀ ਦੋਸ਼ ਲਾਏ ਗਏ ਸੀ ਕਿ ਕੁਝ ਕੁਰਤੇ ਪਜਾਮੇ ਪਾਏ ਹੋਏ ਨੀਲੀਆਂ ਪੱਗਾਂ ਪੰਨੇ ਹੋਏ ਨੌਜਵਾਨ ਅਦਾਲਤ ਦੇ ਅੰਦਰ ਚਲੇ ਜਾਂਦੇ ਨੇ ਜਿਹੜੇ ਕਿ ਪੰਜਾਬ ਉਸ ਦੇ ਉਹ ਨੌਜਵਾਨ ਨੇ ਜੋ ਕਿ ਮਜੀਠੀਆ ਦੇ ਉੱਪਰ ਕਿਸੇ ਸਮੇਂ ਕੋਈ ਅੰਸ ਖਾਵਾ ਕਟਣਾ ਵਾਪਸ ਸਕਦੀ ਉਸ ਉੱਪਰ ਹਮਲਾ ਹੋ ਸਕਦਾ ਹੈ ਇਸ ਕਰਕੇ ਅੱਜ ਅਜੇ ਹ ਕਿਸੇ ਵੀ ਆਦਮੀ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਦੂਸਰੇ ਪਾਸੇ ਜੋ ਕੀਲਾਂ ਦੇ ਵੱਲੋਂ ਲਗਾਤਾਰ ਬੈਸ ਚਲਦੀ ਰਹੀ ਉਸ ਬੈਸ ਤੇ ਵਿੱਚ ਜੋ ਇਹ ਫੈਸਲਾ ਪੈਂਡਿੰਗ ਰੱਖ ਲਿਆ ਗਿਆ 1 ਅਗਸਤ ਤੱਕ ਪਰ ਉਸ ਤੋਂ ਬਾਅਦ ਜੋ ਅਕਾਲੀ ਦਲ ਦਾ ਵਫਤ ਜਿਨ੍ਹਾਂ ਦੇ ਵਿੱਚ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਉਹਨਾਂ ਦੇ ਨਾਲ ਸਾਬਕਾ ਮੰਤਰੀ ਮੇਸ਼ਿੰਦਰ ਸਿੰਘ ਗਰੇਵਾਲ ਤਿੰਨੋਂ ਹੀ ਸੀਨੀਅਰ ਲੀਡਰ ਪਟਿਆਲਾ ਦੀ ਨਾਪਾ ਜੇਲ੍ਹ ਵਿੱਚ ਮਜੀਠੀਆ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚ ਕੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅੱਜ ਇੱਕ ਪੋਸਟ ਪਾ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਮਜੀਠੀਆ ਨੇ ਨਾਲ ਜੇਲ੍ਹ ਦੇ ਇੰਦ ਕਾਰਿਆਂ ਵੱਲੋਂ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਸੋ ਆਮ ਆਦਮੀ ਪਾਰਟੀ ਦੇ ਨਿਰਦੇਸ਼ਾਂ ਤੇ ਨਾਪਾ ਜੇਲ੍ਹ ਦੇ ਤਿੰਨ ਸੀਨੀਅਰ ਅਕਾਲੀ ਆਗੂ ਜਿਨ੍ਹਾਂ ਨੂੰ ਦਲਜੀਤ ਸਿੰਘ ਚੀਮਾ ਤੇ ਨਾਲ ਜਾ ਕੇ ਉੱਥੇ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਮਜੀਠੀਆ ਨਾਲ ਜੇਲ ਮੈਨੂਅਲ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਬਾਰੇ ਜੀਮਾ ਨੇ ਇਹ ਵੱਡਾ ਇਲਜ਼ਾਮ ਲਾਇਆ ਹੈ ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਨੂੰ ਚੁੱਪ ਕਰਾਉਣ ਤੇ ਡਰਾਉਣ ਲਈ ਆਮ ਆਦਮੀ ਪਾਰਟੀ ਦੀ ਬਦਲਾਖੋਰੀ ਦੀ ਰਾਜਨੀਤੀ ਦਾ ਪਰਦਾ ਫਾਸ਼ ਹੋਇਆ ਸੋ ਯਾਦ ਰੱਖੋ ਕਿ ਅੱਜ ਤੋਂ ਬਾਅਦ ਦੋ 2:30 ਮਿੰਟ ਤੇ ਨਿਰੰਧੀ ਯੋਜਨਾ ਬਣਾਈ ਗਈ ਸੀ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੰਨਾ ਹੀ ਡਰੇ ਮਜੀਠੀਆ ਤੋਂ ਤੇ ਅਕਾਲੀ ਦਲ ਤੋਂ ਤਾਂ ਫਿਰ 2027 ਦੇ ਵਿੱਚ ਇਹ ਡਰ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਲੈ ਬੈਠੇ ਦਾ ਜੋ ਮਜੀਠੀਆ ਨੂੰ ਆਮਦਨ ਤੋਂ ਬਾਅਦ ਜੈਦਨ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸ਼੍ਰੋਮਣੀ ਕਾਲੀਦਾ ਦੇ ਸੀਨੀਅਰ ਆਗੂ ਸਾਹਿਬ ਦਾ ਮੰਤਰੀ ਵਿਕਰਮਜੀਤ ਸਿੰਘ ਮਜੀਠੀਆ ਜਿਨ੍ਹਾਂ ਦੀ ਅੱਜ ਅਦਾਲਤ ਦੇ ਵਿੱਚ ਜਿਹੜੀ ਉਹਨਾਂ ਨੂੰ ਰਾਹਤ ਮਿਲਣ ਦੀ ਆਸ ਸੀ ਪਰ ਜੋ ਇਹ ਫੈਸਲਾ ਅਦਾਲਤ ਵੱਲੋਂ ਰੱਖਮਾ ਰੱਖ ਲਿਆ ਗਿਆ ਜਿਸ ਨੂੰ ਲੈ ਕੇ ਇਹੀ ਕਿਹਾ ਜਾ ਰਿਹਾ ਕਿ ਜੋ ਮਜੀਠੀਆ ਦੀ ਜ਼ਮਾਨਤ 1 ਅਗਸਤ ਤੋਂ ਹੋ ਸਕਦੀ ਹੈ ਕਿਉਂਕਿ 2 ਅਗਸਤ ਤੱਕ ਉਹਨਾਂ ਨੂੰ ਨੈਕਰਾਸ ਵਿੱਚ ਰੱਖਿਆ ਹੋਇਆ ਹੈ ਸੋ ਦੂਸਰੇ ਪਾਸੇ ਹਾਈ ਕੋਰਟ ਵੱਲੋਂ ਵੀ ਜਿਹੜੀ ਅੱਜ ਸੁਣਵਾਈ ਹੋਣੀ ਸੀ ਉਸ ਦੇ ਵਿੱਚ ਹਾਈ ਕੋਰਟ ਤੋਂ ਜੋ ਵਕੀਲਾ ਨੇ ਹੋਰ ਸਮਾਂ ਮੰਗ ਲਿਆ ਸੀ ਉਸ ਜਿਹੜੀ ਆਪਣੀ ਪਟੀਸ਼ਨ ਦੇ ਵਿੱਚ ਕੁਝ ਖਾਮੀਆਂ ਨੂੰ ਦੂਰ ਕਰਨ ਵਾਸਤੇ ਜੋ ਹਾਈ ਕੋਰਟ ਵਿੱਚ 26 ਅਗਸਤ ਤੱਕ ਸੁਣਵਾਈ ਟਾਲ ਦਿੱਤੀ ਗਈ ਜਿਸ ਨੂੰ ਲੈ ਕੇ ਮਜੀਠੀਆ ਦੀ ਜ਼ਮਾਨਤ ਜੇ ਰੈਗੂਲਰ ਹੋ ਗਈ ਤਾਂ ਫਿਰ ਮਜੀਠੀਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੂਰੀ ਤਰ੍ਹਾਂ ਅੱਗੋਂ ਦੋ ਹੱਥ ਲਾ ਕੇ ਮਿਲੇਗਾ ਔਰ ਮਜੀਠੀਆ ਜਦੋਂ ਇੱਕ ਵਾਰੀ ਬਾਹਰ ਆ ਗਿਆ ਤਾਂ ਫਿਰ ਮਜੀਠੀਆ ਨੂੰ ਦੁਬਾਰਾ ਆਮ ਆਦਮੀ ਪਾਰਟੀ ਲਈ ਗ੍ਰਿਫਤਾਰ ਕਰਨਾ ਵੀ ਔਖਾ ਹੋ ਜਾਏਗਾ ਔਰ ਆਮ ਆਦਮੀ ਪਾਰਟੀ ਨੂੰ ਮਜੀਠੀਆ ਦੇ ਜਵਾਬ ਵੀ ਦੇਣੇ ਔਖੇ ਹੋ ਜਾਣਗੇ ਕਿਉਂਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਮਜੀਠੀਆ ਤੋਂ ਮਾਫੀ ਮੰਗ ਚੁੱਕੇ ਸੀ ਔਰ ਮਜੀਠੀਆ ਤੋਂ ਡਰਦੇ ਹੋਏ ਉਹ ਜਦੋਂ ਮਜੀਠੀਆ ਬਾਹਰ ਸੀ ਤਾਂ ਉਹ ਪੰਜਾਬ ਵਿੱਚ ਹੀ ਨਹੀਂ ਆਉਂਦੇ ਸੀ ਸੋ ਹੁਣ ਮਜੀਠੀਆ ਨੂੰ ਜਦੋਂ jail 'ਚ ਦਿੱਤਾ ਹੋਇਆ ਹੈ ਤਾਂ ਹੁਣ ਆਮ ਆਦਮੀ ਪਾਰਟੀ ਦਾ ਕਨਵੀਨਰ ਪੰਜਾਬ ਵਿੱਚ ਕੁੰਮਰੇ ਨੇ ਪਰ ਮਜੀਠੀਆ ਦੀ ਪਤਨੀ ਗ੍ਰੀਨਕੌਰ ਮਜੀਠੀਆ ਨੇ ਵੀ ਕਹਿ ਆ ਸੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਨੂੰ ਡਰ ਲੱਗ ਰਿਹਾ ਹੈ ਜੇ ਮਜੀਠੀਆ ਬਾਦ ਆ ਗਿਆ ਤਾਂ ਪੰਜਾਬ ਵਿੱਚ ਉਹਨਾਂ ਦਾ ਪ੍ਰਚਾਰ ਕਰਨਾ ਨੂੰ ਪੰਜਾਬ ਵਿੱਚ ਉਹਨਾਂ ਦੀ ਐਂਟਰੀ ਬੰਦ ਹੋ ਜਾਵੇਗੀ